ਸੋ ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਸੋ ਹੁਣ ਆਪਾਂ ਸਭ ਤੋਂ ਪਹਿਲਾਂ ਦਿੰਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਆਪਣੀ ਬਾਤ ਸੀਗੀ ਜੀ, ਰੜੇ ਮੈਦਾਨ ਵਿੱਚ ਲਹੂ ਦਾ ਤਿਵਕਾ, ਔਰ ਉਹਦਾ ਆਨਸਰ ਹੈਗਾ ਜੀ ਚੀਜ਼ ਵਹੁਟੀ। ਇਹ ਜਿਨ੍ਹਾਂ ਨੇ ਦੇਖੀ ਆ, ਉਹਨਾਂ ਨੂੰ ਤਾਂ ਪਤਾ ਆ। ਹਾਂਜੀ, ਅਸੀਂ ਵੀ ਦੇਖੀ ਆ ਔਰ ਅਸੀਂ ਉਹ ਟਾਈਮ ਦੇ ਵਿੱਚ, ਅੱਜ ਕੱਲ੍ਹ ਤਾਂ ਸਪਰੇਆਂ ਨੇ ਜਾਂ ਕਹਿ ਲਓ ਆਪਾਂ ਹੋਰ ਚੀਜ਼ਾਂ ਨੁਕਸਾਨ ਬਹੁਤ ਕਰ ਗਈਆਂ, ਜਿਨ੍ਹਾਂ ਨਾਲ ਆਪਣੇ ਬਹੁਤ ਕੀੜੇ ਇੱਦਾਂ ਦੇ ਖਤਮ ਹੋ ਗਏ ਆ ਧਰਤੀ ਤੋਂ, ਹੈ ਨਾ? ਔਰ ਇਹ ਚੀਜ਼ਾਂ ਬੱਚਿਆਂ ਨੂੰ ਦੇਖਣ ਨੂੰ ਕਦੀ ਵੀ ਨਹੀਂ ਮਿਲਣਗੀਆਂ। ਤਾਂ ਉਹ ਅਸੀਂ ਦੇਖੀਆਂ ਹੋਈਆਂ ਆ ਔਰ ਹੱਥਾਂ 'ਤੇ ਲੈ ਕੇ ਉਹਨਾਂ ਨੂੰ ਬਹਿ ਜਾਈਦਾ ਸੀ, ਬਹੁਤ ਸੋਹਣੀਆਂ ਲੱਗਦੀਆਂ ਸੀ ਉਹ ਚੀਜ਼ ਵਹੁਟੀ।
ਮੁਲਾਇਮ ਮੁਲਾਇਮ ਹੁੰਦੀਆਂ ਸੀ ਬਹੁਤ।
ਸ਼ਨੀਲ ਦੇ, ਜਿੱਦਾਂ ਸ਼ਨੀਲ ਦਾ ਕੱਪੜਾ ਹੁੰਦਾ ਨਾ, ਇੱਦਾਂ ਬੁਰ ਹੁੰਦੀ ਸੀ ਉੱਤੇ, ਬੜੀ ਸੋਹਣੀ, ਬਹੁਤ ਸੋਹਣੀਆਂ ਲੱਗਦੀਆਂ ਸੀ।
ਸੋ ਇਹਦਾ ਜਵਾਬ ਕਈਆਂ ਨੇ ਵੀਰ ਵਹੁਟੀ ਵੀ ਦਿੱਤਾ ਹੈ, ਤੇ ਉਹ ਵੀ ਠੀਕ ਹੈ।
ਬਹੁਤ ਬਹੁਤ thank you ਸਾਰਿਆਂ ਦਾ ਜਿਨ੍ਹਾਂ ਨੇ ਲਾਈਕ ਕੀਤੀ ਸਾਡੀ ਵੀਡੀਓ ਔਰ ਜਿਨ੍ਹਾਂ ਨੇ ਪੂਰੀ ਦੇਖੀ ਹੈ, ਸਾਨੂੰ ਕਮੈਂਟ ਕੀਤੇ ਆ, ਸਾਰਿਆਂ ਦਾ ਬਹੁਤ ਬਹੁਤ thank you.
ਵੈਸੇ ਦੋਸਤੋ, ਉੱਦਾਂ ਅਸੀਂ ਅੱਜ ਲੜ ਪਏ ਸੀਗੇ। ਹਾਂ, ਦਾਲ 'ਚ ਥੋੜ੍ਹਾ ਜਿਹਾ ਲੂਣ ਜ਼ਿਆਦਾ ਪੈ ਗਿਆ, ਉੱਤੋਂ ਸਾਡੀ ਥੋੜ੍ਹੀ ਲੜਾਈ ਹੋ ਪਈ ਸੀਗੀ।
ਹਾਂਜੀ, ਹਾਂ।
ਫਿਰ ਵੀ ਅਸੀਂ ਥੋੜ੍ਹਾ ਜਿਹਾ ਕਰ ਲਿਆ ਐਡਜਸਟ ਕਰਕੇ।
ਕਰ ਲਿਆ ਆਪਦਾ ਸੁਲ੍ਹਾ ਸੁਲ੍ਹਾ ਸਫਾਈ।
ਲੱਗਦਾ ਨਹੀਂ ਸੀ ਅੱਜ ਵੀਡੀਓ ਬਣੂਗੀ ਤੇ ਅਸੀਂ ਸੁਲ੍ਹਾ ਸਫਾਈ ਕਰ ਕੁਰ ਕੇ ਨਾ 5 ਕੁ ਮਿੰਟਾਂ 'ਚ, ਹਾਂਜੀ, ਕਿਉਂਕਿ ਲੜਾਈ ਫਿਰ ਜਲਦੀ ਖਤਮ ਕਰ ਲਓ ਤੇ ਚੰਗੀ ਗੱਲ ਆ, ਨਹੀਂ ਤੇ ਫਿਰ ਔਖਾ ਹੁੰਦਾ।
ਹਾਂਜੀ, ਕੋਈ ਨਹੀਂ, ਦਾਲ 'ਚ ਪਾਣੀ ਪਾ ਲਿਆ ਹੋਰ ਅਸੀਂ।
ਦਾਲ 'ਚ ਪਾਣੀ ਪਾ ਕੇ ਲੂਣ ਘਟਾ ਲਿਆ। ਤੇ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ। ਇੱਥੇ ਸਾਨੂੰ ਜਵਾਬ ਦਿੱਤਾ ਜੀ ਗੁਰਦਿਆਲ ਸਿੰਘ, ਯੂਪੀ ਦੇ ਪੰਜਾਬੀ ਪਿੰਡ, ਨਰਿੰਦਰ ਕੌਰ ਕੁਰਾਲੀ, ਹਾਂਜੀ, ਕੁਲਵੰਤ Kalsi.
ਹਾਂਜੀ।
ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ, thank you ਜੀ, thank you ਬਹੁਤ ਬਹੁਤ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਸਾਡੇ ਚੈਨਲ ਤੇ ਆਉਣ ਲਈ। ਇੱਦਾਂ ਹੀ ਆਉਂਦੇ ਰਹੀਓ ਚੈਨਲ ਤੇ। ਤੇ ਹੁਣ ਪਾਉਂਦੇ ਹਾਂ ਆਪਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਚਿੱਟੀ ਕੁਕੜੀ ਚਿੱਟੇ ਪੈਰ, ਚੱਲ ਮੇਰੀ ਕੁਕੜੀ ਸ਼ਹਿਰੋ ਸ਼ਹਿਰ।
ਅੱਛਾ, ਚਿੱਟੀ ਕੁਕੜੀ ਚਿੱਟੇ ਪੈਰ,
ਚੱਲ ਮੇਰੀ ਕੁਕੜੀ ਸ਼ਹਿਰੋ ਸ਼ਹਿਰ।
ਸੋ ਇਹ ਹੈ ਜੀ ਅੱਜ ਦੀ ਬਾਤ।
ਹਾਂਜੀ।
ਤੇ ਬੜੀ ਅਜੀਬ ਜਿਹੀ ਬਾਤ ਆ, ਮੇਰਾ ਖਿਆਲ ਤਾਂ ਮਨਾ ਆਉਣੀ ਚਾਹੀਦੀ ਹੈ।
ਦੇਖਿਓ ਹੁਣ ਆਉਂਦੀ ਆ ਕਿ ਨਹੀਂ ਆਉਂਦੀ।
ਚਲੋ ਕੋਈ ਗੱਲ ਨਹੀਂ, ਇਹ ਤੁਸੀਂ ਬਾਤ ਦਾ ਜਵਾਬ ਜ਼ਰੂਰ ਦੇਣਾ ਹੈ। ਜੇ ਬਾਤ ਦਾ ਜਵਾਬ ਨਹੀਂ ਵੀ ਆਇਆ ਤੇ ਆਪ ਜ਼ਰੂਰ ਆਉਣਾ ਸਾਡੇ
ਹਾਂਜੀ, ਹਾਂਜੀ, ਕੁਕੜੀ ਕੋਈ ਨਹੀਂ, ਲੱਭ ਲਾਂਗੇ ਆਪਾਂ।
ਕੁਕੜੀ ਆਪਾਂ ਲੱਭ ਲਾਂਗੇ ਰਲ ਮਿਲ ਕੇ।
ਹਾਂਜੀ।
ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਜੀ।